ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਤਿਹਗੜ੍ਹ ਹਲਚਲ ਤੇ ਮੈਂ ਅਰਜਿੰਦਰ ਭੱਟ। ਸ਼ਰਾਬ ਦੇ ਕਾਰਨ ਮਜੀਠਾ ਦੇ ਵਿੱਚ ਸਤਾਰਾਂ ਵਿਅਕਤੀਆਂ ਦੀ ਮੌਤ ਹੁੰਦੀ ਹੈ ਤੇ ਉਸ ਤੋਂ ਬਾਅਦ ਵਿਰੋਧੀਆਂ ਵੱਲੋਂ ਮੌਜੂਦਾ ਸਰਕਾਰ ਦੇ ਉੱਤੇ ਤੰਜ ਕੱਸੇ ਜਾਂਦੇ ਨੇ। ਇਸ ਸਬੰਧ ਵਿੱਚ ਗੱਲਬਾਤ ਕਰਾਂਗੇ ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੇਖਦੇ ਹੋ ਸਥਿਤੀ ਨੂੰ, ਜਿਹੜੀ ਇੰਨੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ ਤੇ ਕੀ ਉਹ ਕਿਵੇਂ ਦੇਖਦੇ ਹੋ ਸਥਿਤੀ? ਬੜਾ ਹੀ ਮੰਦਭਾਗੀ ਜਿਹੜੀ ਖਬਰ ਆਈ ਹੈ ਮਜੀਠਾ ਤੋਂ, ਸਤਾਰਾਂ ਲੋਕਾਂ ਦੀ ਨਕਲੀ ਸ਼ਰਾਬ ਪੀ ਕੇ ਮੌਤ ਹੋਈ ਹੈ, ਤੇ ਕਿਵੇਂ ਦੇਖਦੇ ਹੋ ਇਸ ਇਹ ਮੁੱਦੇ ਨੂੰ ਸਰ?
ਧੰਨਵਾਦ ਭੱਟ ਸਾਹਿਬ, ਤੁਸੀਂ ਮੈਨੂੰ ਇਸ ਜਿਹੜੇ ਗੰਭੀਰ ਮੁੱਦੇ ਤੇ ਚੈਨਲ ਤੇ ਲਿਆ। ਬਹੁਤ ਹੀ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਪੰਜਾਬ ਦੇ ਵਿੱਚ ਅਜੇ ਵੀ ਲੋਕ ਜਿਹੜੇ ਆ ਉਹ ਐਸੇ ਘਟੀਆ ਕਾਰਜ ਤੇ ਘਟੀਆ ਕੰਮ ਕਰਦੇ ਆ ਤੇ ਗਰੀਬ ਲੋਕ ਵਿਚਾਰੇ ਆ ਉਹ ਫੇਰ ਵੀ ਇਹਨਾਂ ਦੇ ਕਿਤੇ ਨਾ ਕਿਤੇ ਉਹ ਜਿਹੜੇ ਝੂਠੇ ਸਾਰੇ ਲਾਰੇ ਲੱਪੇ ਉਹਦੇ ਵਿੱਚ ਆ ਜਾਂਦੇ ਆ, ਸਸਤੇ ਹੀ ਇਹ ਚੀਜ਼ਾਂ ਹੋਣ ਕਰਕੇ ਇਹਦੀ ਸੇਵਨ ਕਰਦੇ ਆ। ਅੱਜ ਪੰਜਾਬ ਦੇ ਵਿੱਚ ਸਤਾਰਾਂ ਲੋਕਾਂ ਦੀ ਮੌਤ ਹੋਈ, ਬਹੁਤ ਹੀ ਦੁਖਦਾਈ ਖਬਰ ਹੈ। ਮੁੱਖ ਮੰਤਰੀ ਪੰਜਾਬ ਮੌਕੇ ਤੇ ਗਏ ਮਜੀਠਾ ਹਲਕੇ ਦੇ ਵਿੱਚ ਤੇ ਉਹਨਾਂ ਨੇ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਉਹਨਾਂ ਨਾਲ ਅਫਸੋਸ ਵੀ ਪ੍ਰਗਟ ਕੀਤਾ। ਪੰਜਾਬ ਸਰਕਾਰ ਵੱਲੋਂ ਜੋ ਉਹਨਾਂ ਵਾਸਤੇ ਮੁਆਵਜ਼ੇ ਸੀ ਉਹ ਸਾਰੇ ਅਨਾਉਂਸਮੈਂਟ ਕੀਤੀ ਹੈ, ਲੇਕਿਨ ਮੁਆਵਜ਼ੇ ਜਾਂ ਕੋਈ ਸਰਕਾਰ ਦੇ ਭਰੋਸੇ ਆ, ਇਹ ਸਾਰਾ ਕੁਝ ਕਿਸੇ ਦੇ ਜੀਅ ਨੂੰ ਮੋੜ ਕੇ ਲਿਆ ਨਹੀਂ ਸਕਦੇ। ਅਸਲੀ ਤਾਂ ਕਾਰਨ ਜਿਹੜਾ ਇਹਦਾ ਜੜ੍ਹ ਆ, ਜੜ੍ਹ ਫੜੀ ਜਾਣੀ ਚਾਹੀਦੀ ਹੈ। ਇਹ ਲੋਕ ਪਹਿਲਾਂ ਤਰਨ ਤਾਰਨ ਦੇ ਵਿੱਚ ਵੱਡਾ ਕਾਂਡ ਹੋਇਆ ਜਦੋਂ ਡੇਢ ਸੌ ਦੇ ਕਰੀਬ ਲੋਕ ਮਾਰੇ ਗਏ ਸੀ, ਜੰਡਿਆਲਾ ਗੁਰੂ ਦੇ ਵਿੱਚ ਹੋਇਆ, ਕਈ ਤਰ੍ਹਾਂ ਦੇ ਕਈ ਵਾਰ ਇਹ ਕਾਂਡ ਵਾਪਰ ਚੁੱਕੇ ਆ, ਲੇਕਿਨ ਇਹ ਲੋਕ ਹਟਦੇ ਨਹੀਂ। ਸਾਡੀ ਸਰਕਾਰ ਦੇ ਵਿੱਚ ਵੀ ਜਿਹੜਾ ਹੈ ਇਹ ਕਾਂਡ ਵਾਪਰਿਆ ਤੇ ਸਾਨੂੰ ਉਸ ਗੱਲ ਦਾ ਬੜਾ ਅਫਸੋਸ ਹੈ। ਪੰਜਾਬ ਸਰਕਾਰ ਡੂੰਘਾਈ ਦੇ ਵਿੱਚ ਜਾ ਰਹੀ ਹੈ। ਜਿਹੜਾ ਈਥਨਾਇਲ ਈਥਨੋਲ ਜਿਹੜਾ ਹੈ ਉੱਥੇ ਵਰਤਿਆ ਗਿਆ, ਉਹਦਾ ਪਤਾ ਲੱਗਿਆ ਛੇ ਸੌ ਲੀਟਰ ਅੱਜ ਹੀ ਫੜਿਆ ਗਿਆ, ਟਰੱਕ ਫੜਿਆ ਉਹਨਾਂ ਦਾ, ਦਿੱਲੀ ਤੋਂ ਆਇਆ ਸੀਗਾ। ਹੁਣ ਉਹਦੇ ਪਿੱਛੇ ਕੀ ਕੀ ਕਿਹੜੀਆਂ ਕਿਹੜੀਆਂ ਤਾਕਤਾਂ ਕੰਮ ਕਰਦੀਆਂ ਨੇ, ਪੰਜਾਬ ਦੀ ਸਰਕਾਰ ਤੇ ਪੁਲਿਸ ਜਿਹੜੀ ਆ ਉੱਥੇ ਚੰਗੀ ਤਰ੍ਹਾਂ ਡੂੰਘਾਈ ਨਾਲ ਜਾਂਚ ਕਰ ਵੀ ਰਹੀ ਹੈ ਤੇ ਕਰੇਗੀ ਵੀ ਅੱਗੇ। ਜੋ ਅਸਲ ਦੋਸ਼ੀ ਨੇ ਉਹਨਾਂ ਤੇ ਇੱਕ ਪਹੁੰਚਣ ਲਈ ਕੋਈ ਵੀ ਕੋਰ ਕਸਰ ਜਿਹੜੀ ਆ ਉਹ ਬਾਕੀ ਨਹੀਂ ਛੱਡੀ ਜਾਏਗੀ। ਮੁੱਖ ਮੰਤਰੀ ਸਾਹਿਬ ਨੇ ਅਨਾਉਂਸਮੈਂਟ ਕੀਤੀ ਹੈ ਕਿ ਭਾਵੇਂ ਇਹਦੇ ਵਿੱਚ ਕੋਈ ਵੀ ਵੱਡਾ ਮਗਰਮੱਛ ਹੋਵੇ, ਭਾਵੇਂ ਜਿੰਨੀ ਮਰਜ਼ੀ ਸਿਆਸੀ ਤਾਕਤ ਰੱਖਦਾ ਹੋਵੇ, ਕਿਉਂਕਿ ਮਜੀਠਾ ਹਲਕਾ ਜਿਹੜਾ ਹੈ ਪੰਜਾਬ ਦੇ ਬਹੁਤ ਵਿਸ਼ੇਸ਼ ਹਲਕਿਆਂ ਦੇ ਵਿੱਚ ਗਿਣਿਆ ਜਾਂਦਾ ਹਲਕਾ ਹੈ ਤੇ ਇਸ ਹਲਕੇ ਦਾ ਨਾਂ ਪੁਰਾਣੇ ਸਮੇਂ ਦੇ ਵਿੱਚ ਵੀ ਬਹੁਤ ਸੁਰਖੀਆਂ 'ਚ ਰਿਹਾ। ਉੱਥੋਂ ਦਾ ਲੀਡਰ ਦੇਖੋ ਜਿਹੜਾ ਹੈ, ਮੈਨੂੰ ਇਸ ਗੱਲ ਦਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹਨੂੰ ਇਸ ਗੱਲ ਤੋਂ ਕਹਿੰਦਾ ਭੋਰਾ ਸ਼ਰਮ ਨਹੀਂ ਆਈ ਕਿ ਤੁਹਾਡੀ ਸਰਕਾਰ ਦੇ ਵਿੱਚ ਇਹ ਸਾਰਾ ਕੁਝ ਸ਼ੁਰੂ ਹੋਇਆ ਤੇ ਇਹ ਬਿਮਾਰੀ ਜਿਹੜੀ ਇਹਨਾਂ ਦੀ ਸਰਕਾਰਾਂ ਦੇ ਵਿੱਚ ਚੱਲੀ ਤੇ ਅਜੇ ਤੱਕ ਉਹ ਬਿਮਾਰੀ ਦਾ ਕੋਈ ਨਾ ਕੋਈ ਜਿਹੜਾ ਕਿਤੇ ਨਾ ਕਿਤੇ ਕੀਟਾਣੂ ਹੈ ਉਹ ਆਪਣਾ ਰੰਗ ਦਿਖਾ ਜਾਂਦਾ ਹੈ। ਤੇ ਅੱਜ ਉਹ ਕਹਿ ਰਹੇ ਨੇ ਉਹਨਾਂ ਦੇ ਲੀਡਰ ਕਿ ਪੰਜਾਬ ਦੀ ਸਰਕਾਰ ਦੇ ਜਿਹੜੇ ਹੱਥ ਨੇ ਉਹ ਖੂਨ ਦੇ ਵਿੱਚ ਰੰਗੇ ਹੋਏ ਨੇ, ਲੇਕਿਨ ਸਰ ਸੁਖਬੀਰ ਸਿੰਘ ਬਾਦਲ ਨੂੰ ਸੋਚਣਾ ਚਾਹੀਦਾ ਕਿ ਇਹ ਖੂਨ ਦੇ ਵਿੱਚ ਹੱਥ ਰੰਗਣ ਦਾ ਸਿਲਸਿਲਾ ਤੁਹਾਡੇ ਵੇਲੇ ਦੇ ਵਿੱਚ ਸ਼ੁਰੂ ਹੋਇਆ, ਉਸ ਵੇਲੇ ਤੋਂ ਇਹ ਕੰਮ ਸ਼ੁਰੂ ਹੋਇਆ ਤੇ ਲੋਕ ਜਿਹੜੇ ਅਸੀਂ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ ਕਿ ਪੰਜਾਬ ਦੇ ਵਿੱਚ ਐਸੇ ਕਾਲੇ ਕਾਰਨਾਮੇ ਵਾਲੇ ਲੋਕ ਜਿਹੜੇ ਆ ਉਹ ਜੇਲ੍ਹਾਂ ਦੇ ਅੰਦਰ ਬੰਦ ਕਰ ਦਿੱਤੇ ਜਾਣ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਲੇਕਿਨ ਪੰਜਾਬ ਦੇ ਵਿੱਚ ਫੇਰ ਵੀ ਕਿਤੇ ਨਾ ਕਿਤੇ ਜਿਹੜੇ ਇਹ ਉਹਨਾਂ ਦੇ ਪਾਲੇ ਹੋਏ ਅਨਸਰ ਨੇ, ਮੈਨੂੰ ਜੋ ਲੱਗ ਰਿਹਾ ਮਜੀਠਾ ਹਲਕੇ ਦੇ ਵਿੱਚ ਹੋਇਆ, ਜ਼ਰੂਰ ਇਹਦੇ ਵਿੱਚ ਉੱਥੋਂ ਦੇ ਜਿਹੜੇ ਪੁਰਾਣੇ ਲੀਡਰ ਨੇ ਉਹਨਾਂ ਦਾ ਹੱਥ ਜ਼ਰੂਰ ਹੋਊਗਾ। ਪੰਜਾਬ ਸਰਕਾਰ ਜਿਹੜੀ ਆ ਡੂੰਘਾਈ ਨਾਲ ਉਹਦੀ ਜਾਂਚ ਕਰਕੇ ਜਿਹਦੇ ਤੱਕ ਵੀ ਹੱਥ ਜਿਹਦੇ ਗਿਰੇਬਾਨ ਨੂੰ ਪੈਂਦਾ ਹੋਇਆ ਜ਼ਰੂਰ ਪਾਏਗੀ ਤੇ ਹਰੇਕ ਨੂੰ ਦੋਸ਼ੀ ਲਏਗੀ।
ਢਿੱਲੋਂ ਸਾਹਿਬ, ਤੁਸੀਂ ਜਿਹੜੇ ਕਿ ਕਹਿ ਰਹੇ ਕਿ ਪੁਰਾਣਾ ਜਿਹੜਾ ਕਿ ਕੀਟਾਣੂ ਅਜੇ ਤੱਕ ਜਿੰਦਾ ਸੀ, ਜਿਹਦੇ ਕਰਕੇ ਇਹੋ ਜਿਹਾ ਹਾਦਸਾ ਵਾਪਰਿਆ, ਤੁਸੀਂ ਆਪਣੀ ਸਰਕਾਰ ਦਾ ਪੱਲਾ ਝਾੜ ਰਹੇ, ਕਿਉਂਕਿ ਜਿਹੜਾ ਕਿ ਇਹ ਵੱਡਾ ਗੰਭੀਰ ਜਿਹੜਾ ਮੁੱਦਾ ਆਇਆ, ਫਿਰ ਸਤਾਰਾਂ ਮੌਤਾਂ ਹੋਈਆਂ ਨੇ, ਤੁਹਾਡੀ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਕਿਉਂ ਨਹੀਂ ਇਹੋ ਜਿਹੇ ਲੋਕਾਂ ਨੂੰ ਕਾਬੂ ਕੀਤਾ ਗਿਆ ਅਜੇ ਤੱਕ?
ਦੇਖੋ, ਸਾਡੀ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਕੋਸ਼ਿਸ਼ ਹੈ, ਲੋਕਾਂ ਦਾ ਸਹਿਯੋਗ ਮਿਲ ਵੀ ਰਿਹਾ ਸਾਨੂੰ, ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਤੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਅਸੀਂ ਨਸ਼ਿਆਂ ਨੂੰ ਰੋਕਣ ਦੇ ਵਿੱਚ ਕਾਮਯਾਬ ਵੀ ਹੋਏ ਹਾਂ। ਲੇਕਿਨ ਐਸੇ ਜਿਹੜੇ ਆ ਕਈ ਵਾਰ ਅਨਸਰ ਆ ਉਹ ਕਿਤੇ ਨਾ ਕਿਤੇ ਜ਼ਰੂਰ ਆਪਣੀ ਜਿਹੜੀ ਆ ਉਹ ਰੰਗ ਭਾਗ ਦਿਖਾ ਜਾਂਦੇ ਨੇ। ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਹਰ ਤਰ੍ਹਾਂ ਦਾ ਮਨ ਬਣਾਇਆ ਸਰਕਾਰ ਨੇ, ਉਹ ਕਰਾਂਗੇ ਅਸੀਂ।
ਕਿੱਥੋਂ ਆਇਆ ਐਥਨੋਲ ਜਿਹੜਾ ਕਿ ਇਹੋ ਜਿਹਾ ਮਾੜਾ ਐਥਨੋਲ ਕਿੱਥੋਂ ਆਇਆ, ਕਿਵੇਂ?
ਦਿੱਲੀ ਦਿੱਲੀ ਤੋਂ ਆਇਆ ਜੀ। ਮੁੱਖ ਮੰਤਰੀ ਸਾਹਿਬ ਨੇ ਵੀ ਅਨਾਉਂਸਮੈਂਟ ਕੀਤੀ ਹੈ, ਤੁਸੀਂ ਟੀ ਵੀ ਖਬਰਾਂ 'ਚ ਵੀ ਸੁਣਿਆ ਕਿ ਉਹ ਸਾਰਾ ਦਿੱਲੀ ਤੋਂ ਆਇਆ ਤੇ ਦਿੱਲੀ ਸਾਡੀ ਪੰਜਾਬ ਦੀਆਂ ਟੀਮਾਂ ਜਿਹੜੀਆਂ ਉਹ ਚਲੀਆਂ ਗਈਆਂ ਉੱਥੇ ਅਰੈਸਟ ਵੀ ਅਸੀਂ ਇੱਥੇ ਵੀ ਦਸ ਬੰਦੇ ਅਰੈਸਟ ਕੀਤੇ ਨੇ, ਬਾਕੀ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੰਨੀ ਵੀ ਟੀਮ ਹੋਏਗੀ, ਭਾਵੇਂ ਕੋਈ ਕਿੰਨਾ ਵੀ ਤਾਕਤਵਰ ਹੋਵੇ, ਉਹਨੂੰ ਫੜ ਕੇ ਉਹਦੇ ਖਿਲਾਫ ਜ਼ਰੂਰ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਭਾਜਪਾ ਦੇ ਰਾਜ ਮੰਤਰੀ ਰਵਨੀਤ ਬਿੱਟੂ ਵੱਲੋਂ ਵੀ ਗੰਭੀਰ ਦੋਸ਼ ਲਾਇਆ ਗਿਆ ਕਿ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਪਹਿਲੇ ਹੀ ਸ਼ਰਾਬ ਮਾਫੀਆ ਦੇ ਵਿੱਚ ਇਹਨਾਂ ਦੇ ਹੱਥ ਨੇ, ਇਹਨਾਂ ਵੱਲੋਂ ਇਹੋ ਜਿਹੇ ਮਾੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ।
ਦੇਖੋ, ਹੁਣ ਤਾਂ ਫਿਰ ਇਹਨਾਂ ਦੀ ਸਰਕਾਰ ਦਿੱਲੀ ਦੇ ਵਿੱਚ ਇਹਨਾਂ ਦੀ ਹੈ ਨਾ। ਦੇਖੋ, ਕੇਂਦਰ ਸਰਕਾਰ ਵੀ ਭਾਜਪਾ ਦੀ ਹੈ ਤੇ ਉੱਥੇ ਹੁਣ ਰਾਜ ਸਰਕਾਰ ਵੀ ਭਾਜਪਾ ਕੋਲੇ ਹੈ, ਫਿਰ ਉੱਥੇ ਕਰਨ ਦੀ ਕਾਰਵਾਈ ਜਿਹੜੀ ਕਰਨੀ ਸੀ, ਕਾਰਵਾਈ ਤਾਂ ਕੋਈ ਕਰ ਨਹੀਂ ਸਕੇ, ਨਾ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਕੋਈ ਐਸਾ ਕੇਸ ਬਣਾ ਸਕੇ ਆ ਤੇ ਨਾ ਮਨੀਸ਼ ਸਿਸੋਦੀਆ ਜੀ ਦੇ ਖਿਲਾਫ ਕੋਈ ਸਾਬਤ ਕਰ ਸਕੇ ਆ। ਸੋ ਇਹ ਗਿੱਦੜ ਭਬਕੀਆਂ ਕੋਈ ਵੀ ਮਾਰ ਸਕਦਾ।
ਨਸ਼ੇ ਦਾ ਜਿਹੜਾ ਕਿ ਹੁਣ ਇਹ ਨਸ਼ੇ ਦਾ ਜਿਹੜਾ ਐਡਾ ਵੱਡਾ ਜਿਹੜਾ ਨੁਕਸਾਨ ਹੋਇਆ, ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਚਲੇ ਗਏ ਨੇ, ਉਹਨਾਂ ਲਈ ਸਰਕਾਰ ਕੁਛ ਕਰੂਗੀ ਇਹਦੇ ਵਿੱਚ?
ਸਰਕਾਰ ਨੇ ਅਨਾਉਂਸਮੈਂਟ ਕੀਤੀ ਹੈ ਜੀ, ਉਹਨਾਂ ਪਰਿਵਾਰਾਂ ਨੂੰ ਜਿਹੜੇ ਹੁਣ ਇਸ ਵੇਲੇ ਯੋਗ ਨੇ, ਜਿੰਨੀ ਕੁ ਉਹਨਾਂ ਦੀ ਵਿੱਦਿਅਕ ਯੋਗਤਾ ਹੋਏਗੀ ਉਹਦੇ ਹਿਸਾਬ ਨਾਲ ਇੱਕ ਇੱਕ ਨੌਕਰੀ ਪਰਿਵਾਰ ਦੇ ਇੱਕ ਮੈਂਬਰ ਨੂੰ ਦਿੱਤੀ ਜਾਏਗੀ। ਜਿਨ੍ਹਾਂ ਦੇ ਅਜੇ ਬੱਚੇ ਛੋਟੇ ਆ, ਦੇਰ ਤੱਕ ਹੋਣੇ ਆ, ਉਹਨਾਂ ਨੂੰ ਪਲੱਸ ਟੂ ਕਰਨ ਤੋਂ ਬਾਅਦ ਸਰਕਾਰੀ ਨੌਕਰੀਆਂ 'ਚ ਐਡਜਸਟ ਕੀਤਾ ਜਾਊਗਾ। ਮੁਆਵਜ਼ਾ ਦਸ ਦਸ ਲੱਖ ਰੁਪਈਆ ਹਰੇਕ ਪਰਿਵਾਰ ਨੂੰ ਜਿਹੜਾ ਇੱਕ ਜੀਅ ਦਾ ਉਹ ਪੰਜਾਬ ਸਰਕਾਰ ਨੇ ਹੁਣੇ ਦੇਣ ਦਾ ਬਣਾਇਆ ਤੇ ਉਹ ਸਵੇਰ ਤੱਕ ਉਹਨਾਂ ਸਾਰਿਆਂ ਦੇ ਕੇਸ ਜਿਹੜੇ ਆ ਉਹ ਪਾਸ ਕਰਕੇ ਤੇ ਮੁੱਖ ਮੰਤਰੀ ਸਾਹਿਬ ਉਹਨਾਂ ਦੀਆਂ ਮੁਆਵਜ਼ਾ ਜਿਹੜਾ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਦਿੱਤਾ ਜਾਊਗਾ।
ਇਹ ਸਨ ਮਾਰਕੀਟ ਕਮੇਟੀ ਸਰਹਿੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਕਿ ਜਿਹੜੇ ਸਤਾਰਾਂ ਮੌਤਾਂ ਹੋਈਆਂ ਨੇ, ਉਹਨਾਂ ਲਈ ਸਰਕਾਰ ਜਿੱਥੇ ਕਿ ਨੌਕਰੀ ਦਾ ਵੀ ਪ੍ਰਬੰਧ ਕਰ ਰਹੀ ਹੈ ਤੇ ਉਹਨਾਂ ਨੂੰ ਮੁਆਵਜ਼ਾ ਵੀ ਸਰਕਾਰ ਵੱਲੋਂ ਦਿੱਤਾ ਜਾਵੇਗਾ, ਪਰ ਉਕਤ ਜੋ ਇਹਨਾਂ ਪਿੱਛੇ ਜਿਹੜਾ ਜਿਨ੍ਹਾਂ ਵਿਅਕਤੀਆਂ ਦੇ, ਜਿਨ੍ਹਾਂ ਨਸ਼ੇ ਦੇ ਵਪਾਰੀ ਨੇ, ਜਿਨ੍ਹਾਂ ਦਾ ਹੱਥ ਹੋਵੇਗਾ, ਉਹਨਾਂ ਤੇ ਵੀ ਵੱਡੀ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਵੇਗੀ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।